ਨਸ਼ੇ ਦੀ ਦਲਦਲ 'ਚ ਡੁੱਬਦੀ ਜਾ ਰਹੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਬਾਹਰ ਕੱਢਣ ਦੇ ਲਈ ਸੂਬਾ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਜਿਸ ਨੂੰ ਨਾਮ ਦਿੱਤਾ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਚੱਲਦੇ ਪੁਲਿਸ ਵੱਲੋਂ ਸੂਬੇ 'ਚ ਨਸ਼ੇ ਦੇ ਸੁਦਾਗਰਾਂ ਤੇ ਕਾਰਵਾਈ ਕੀਤੀ ਗਈ ਸੀ ਤੇ ਕਈਆਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਗਈਆਂ ਸੀ। ਇਸੇ ਮੁਹਿੰਮ ਦੇ ਤਹਿਤ ਅੱਜ ਸਾਜਨਪੁਰ ਪੁਲਿਸ ਵੱਲੋਂ ਸਾਜਨਪੁਰ ਵਿਖੇ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਵਿੱਚ ਸ਼ੱਕੀ ਅਨਸਰਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਤੇ ਜਿਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ।
ਹਾਂਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਜਿਵੇਂ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਲਗਾਤਾਰ ਸਾਡੀ, ਉਹਦੇ ਸਬੰਧ ਚ ਪ੍ਰੇਮ ਨਗਰ ਮਹੱਲੇ 'ਚ ਜਿਹੜਾ ਸਰਚ ਆਪਰੇਸ਼ਨ ਵੀ ਕੀਤਾ ਗਿਆ, ਨਾਲ ਜਿਹੜੇ ਅਹ, ਜਿਨ੍ਹਾਂ ਦੇ ਉੱਤੇ ਪਰਚੇ ਦਰਜ ਕੀਤੇ ਸੀ ਐਨਡੀ ਦੇ, ਉਹ ਜਿਹੜੇ ਆਦਮੀ ਬੇਲ ਤੇ ਬਾਹਰ ਆ ਜਾਂਦੇ ਆ, ਉਹਨਾਂ ਨੂੰ ਵੀ ਅਸੀਂ ਚੈੱਕ ਕਰਦੇ ਆ ਹਫ਼ਤੇ 'ਚ ਦੋ ਵਾਰੀ ਕਿ ਉਹ ਹੁਣ ਆ ਕੇ ਕੋਈ ਕ੍ਰਾਈਮ ਤਾਂ ਨਹੀਂ ਕਰ ਰਹੇ। ਇਸ ਕਰਕੇ ਉਹਨਾਂ ਦੀ ਚੈਕਿੰਗ ਤੇ ਨਾਲ ਸਰਚ ਆਪਰੇਸ਼ਨ ਕਿ ਫਿਰ ਦੁਬਾਰਾ ਇਹ ਕ੍ਰਾਈਮ ਜਿਹੜਾ ਨਾ ਕਰੇ।
ਆਪਰੇਸ਼ਨ ਵੱਲ ਕੋਈ ਰਿਕਵਰੀ ਹੋਈ?
ਅਹ ਨਹੀਂ, ਫਿਲਹਾਲ ਅਜੇ ਤੁਹਾਡੇ ਸਾਹਮਣੇ ਅਜੇ ਜਾਰੀ ਆ। ਜੇ ਕੋਈ ਰਿਕਵਰੀ ਹੁੰਦੀ ਹੈ, ਤੁਹਾਨੂੰ ਦੱਸ ਦਿੱਤਾ ਜਾਵੇਗਾ।
ਸਰ, ਦੇਖਿਆ ਜਾਂਦਾ ਹੈ ਕਿ ਕਾਫੀ ਜਿਹੜਾ ਠੱਲ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਪਾਈ ਗਈ ਹੈਗੀ ਹੈ, ਤੇ ਉਹ ਉਸ ਨੂੰ ਲੈ ਕੇ ਸੁਜਾਨਪੁਰ ਦੇ ਵਿੱਚ ਕਿੰਨੀ ਕੁ ਠੱਲ ਜਿਹੜੀ ਹੈ ਪੈਂਦੀ ਦਿਖ ਰਹੀ ਹੈ?
ਇਹ ਇਹ ਤੁਸੀਂ ਸਾਡੇ ਨਾਲੋਂ ਵੈਸੇ ਜ਼ਿਆਦਾ ਜਾਣਦੇ ਹੋ, ਤੁਸੀਂ ਦੇਖਦੇ ਹੀ ਹੋ। ਅਹ ਮੇਰਾ ਖਿਆਲ ਹੈ ਵੀ ਅਸੀਂ ਸਾਰੇ ਸੁਜਾਨਪੁਰ 'ਚ ਜਿਹੜੇ ਵੀ ਕ੍ਰਾਈਮ ਕਰਦੇ ਸੀ, ਸਾਰਿਆਂ ਤੇ ਹੀ ਮੋਸਟਲੀ ਨੜਿੰਨਵੇਂ ਪਰਸੈਂਟ ਮੁਕੱਦਮੇ ਦਰਜ ਕਰ ਦਿੱਤੇ ਆ ਸਾਰੇ। ਕੁਝ ਤਾਂ ਜੇਲ੍ਹ 'ਚ ਨੇ, ਜਿਹੜੇ ਜੇਲ੍ਹ ਤੋਂ ਬਾਹਰ ਬੇਲ ਤੇ ਆ ਰਹੇ ਆ, ਉਹਨਾਂ ਨੂੰ ਬਾਰ-ਬਾਰ ਆਪਾਂ ਚੈੱਕ ਕਰ ਰਹੇ ਹਾਂ।
ਔਰ ਸਰ, ਜਿਹੜੇ ਮਾੜੇ ਅਨਸਰ ਹੈ, ਫਿਰ ਵੀ ਉਹਨਾਂ ਨੂੰ ਕੀ ਅਪੀਲ ਹੈ ਤੁਹਾਡੇ ਵੱਲੋਂ?
ਉਹਨਾਂ ਨੂੰ ਤੇ ਇਹੀ ਆ ਵੀ ਇਹ ਮਾੜੇ ਕੰਮ ਨਾ ਕਰਨ। ਜੇ ਕੋਈ ਮਾੜਾ ਕੰਮ ਕਰਦਾ ਤੇ ਉਹ ਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਤੇ ਮਾੜੇ ਕੰਮ ਕਰਨ ਦੇ ਨਾਲ ਜਿਹੜਾ ਵਾ ਬੁਰਾ ਪ੍ਰਭਾਵ ਪੈਂਦਾ ਵਾ ਚੰਗੇ ਕੰਮ ਕਰਨ।
ਸਰ, ਦੇਖਣ ਨੂੰ ਮਿਲਦਾ punjab ਦੇ ਸਿਵਲ ਹਸਪਤਾਲ ਦੇ ਬਾਹਰ ਵੀ ਕਾਫੀ ਜ਼ਿਆਦਾ ਜਿਹੜਾ ਗੋਲੀਆਂ ਖਰੀਦਣ ਵਾਲੇ ਕਾਫੀ ਜ਼ਿਆਦਾ ਤਾਦਾਦ ਲੱਗੀ ਜਾਂਦੇ।
ਅਹ ਦੇਖੋ, ਗਵਰਨਮੈਂਟ ਵੱਲੋਂ ਜਿਹੜੇ ਓਟ ਸੈਂਟਰ ਜਾਂ ਸਿਵਲ ਹਸਪਤਾਲ ਵਿੱਚ ਸਰਕਾਰੀ ਗੋਲੀ ਦਿੱਤੀ ਜਾਂਦੀ ਹੈ, ਉੱਥੇ ਜਿਹੜੇ ਆਪਣਾ ਇਲਾਜ ਕਰਾ ਰਹੇ ਨੇ ਡਾਕਟਰ ਸਾਹਿਬ ਕੋਲੋਂ, ਉਹ ਜਿਹੜੇ ਗੋਲੀ ਲੈਣ ਜਾਂਦੇ ਨੇ, ਉਹ ਰੂਟੀਨ ਦੇ ਵਿੱਚ ਉੱਥੇ ਲਗਾਤਾਰ ਲੋਕ ਜਾ ਰਹੇ ਨੇ।